ਲੋਕ ਸਭਾ ਉਮੀਦਵਾਰ ਕਾਂਗਰਸ ਪਾਰਟੀ ਵੱਲੋਂ ਸ਼ੇਰ ਸਿੰਘ ਘੁਬਾਇਆ ਦੇ ਐਲਾਨੇ ਜਾਣ ਤੋਂ ਬਾਅਦ ਫਾਜ਼ਿਲਕਾ ਕਾਂਗਰਸ ਹਰਕਤ ਵਿੱਚ ਆ ਗਈ ਅਤੇ ਕਾਂਗਰਸ ਪਾਰਟੀ ਫਾਜ਼ਿਲਕਾ ਸ਼ਹਿਰ ਵੱਲੋਂ ਲਗਾਤਾਰ ਰੋਜ਼ਾਨਾ ਸ਼ਾਮ ਨੂੰ ਫਾਜ਼ਿਲਕਾ ਦੇ ਪੱਚੀ ਦੇ ਪੱਚੀ ਵਾਰਡਾਂ ਵਿੱਚੋਂ ਵੱਖ-ਵੱਖ ਵਾਰਡਾਂ ਵਿੱਚ ਕਾਂਗਰਸ ਪਾਰਟੀ ਦੀ ਕੰਪੇਨ ਕੀਤੀ ਜਾ ਰਹੀ ਹੈ। ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਦੱਸਿਆ ਜਾ ਰਿਹਾ ਹੈ ਅਤੇ ਇਸ ਸਭ ਦੀ ਅਗਵਾਈ ਐਡਵੋਕੇਟ ਨਗਰ ਕੌਂਸਲ ਪ੍ਰਧਾਨ ਸੁਰਿੰਦਰ ਕੁਮਾਰ ਸਚਦੇਵਾ ਦੀ ਪ੍ਰਧਾਨਗੀ ਹੇਠ ਸਮੂਹ ਕਾਂਗਰਸੀ ਕੌਂਸਲਰ ਅਤੇ ਮਹਿਲਾ ਕੌਂ ਕੌਂਸਲਰ ਅਤੇ ਮਹਿਲਾ ਕਾਰਜਕਰਤਾ ਵੱਲੋਂ ਕੀਤੀ ਜਾਂਦੀ ਹੈ। ਅੱਜ ਮਲਕਾਨੇ ਮਹੱਲੇ ਦੇ ਕੁਝ ਵਾਰਡਾਂ ਅਤੇ ਗਲੀਆਂ ਵਿੱਚ ਘਰ ਘਰ ਜਾ ਕੇ ਪ੍ਰਚਾਰ ਕੀਤਾ ਗਿਆ, ਜਿੱਥੇ ਲੋਕਾਂ ਵੱਲੋਂ ਉਹਨਾਂ ਨੂੰ ਆ ਰਹੀਆਂ ਦੁੱਖ ਤਕਲੀਫਾਂ ਤੇ ਮੁਸ਼ਕਲਾਂ ਬਾਰੇ ਵੀ ਕਾਂਗਰਸੀ ਕੌਂਸਲਰ ਅਤੇ ਪ੍ਰਧਾਨ ਤੇ ਸਾਥੀਆਂ ਨੂੰ ਜਾਣੂ ਕਰਾਇਆ ਗਿਆ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਅਤੇ ਉਲਾਂਭੇ ਵੀ ਦਿੱਤੇ ਗਏ, ਜਿਸ ਤੋਂ ਬਾਅਦ ਪ੍ਰਧਾਨ ਤੇ ਨਗਰ ਕੌਂਸਲ ਦੇ ਸਮੂਹ ਕੌਂਸਲਰਾਂ ਨੇ ਉਹਨੂੰ ਹੱਲ ਕਰਨ ਦਾ ਆਸ਼ਵਾਸਨ ਦਿੱਤਾ। ਅਤੇ ਇੱਥੇ ਬੋਲਦੇ ਹੋਏ ਨਗਰ ਕੌਂਸਲ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ, ਸੀਨੀਅਰ ਕੌਂਸਲਰ ਸ਼੍ਰੀ ਪਾਲਚੰਦ ਜੀ ਵਰਮਾ, ਮਹਿਲਾ ਕਾਂਗਰਸ ਕਮੇਟੀ ਦੇ ਆਗੂ ਅਤੇ ਹੋਰ ਵੱਖ-ਵੱਖ ਨੇਤਾਵਾਂ ਨੇ ਕਾਂਗਰਸ ਦੇ ਪ੍ਰਚਾਰ ਵਿੱਚ ਕੀ ਕੁਝ ਕਿਹਾ ਅਤੇ ਕਾਂਗਰਸ ਕੀ ਕੀ ਕਰੇਗੀ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ। ਸਰ, ਅੱਜ ਕਾਂਗਰਸ ਦੇ ਪੂਰੇ ਕਾਫਲੇ ਨਾਲ ਵਾਰਡ ਕੱਢ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੜੀ
ਕਾਂਗਰਸ ਪਾਰਟੀ ਦੀਆਂ ਗਰੰਟੀਆਂ ਇਸ ਤਰ੍ਹਾਂ ਨੇ: ਪੂਰੇ ਦੇਸ਼ ਵਿੱਚ ਤੀਹ ਲੱਖ ਨੌਕਰੀਆਂ।
ਇਸ ਵੇਲੇ ਸਾਡੇ ਸਾਰੇ ਐਮਸੀ ਮਿਲ ਜੁਲ ਕੇ ਸ਼ਹਿਰ ਦੇ ਵਿੱਚ ਸਾਰੇ ਵਾਰਡ ਕੱਢ ਰਹੇ। ਅੱਜ ਅਸੀਂ ਚੌਵੀ ਨੰਬਰ ਵਾਰਡ 'ਚ ਆਏ ਹਾਂ, ਗੋਲਡੀ ਸਚਦੇਵਾ ਜੀ ਵਾਰਡ, ਔਰ ਇਸ ਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਆਉਂਦਾ ਸ਼ਹਿਰ ਦੇ ਅੰਦਰ।
ਅੱਗੇ ਜਾਓ।
ਕਾਂਗਰਸ ਪਾਰਟੀ ਜਿਹੜੀ ਹੈ ਬੜੀ ਮਿਹਨਤ ਕਰ ਰਹੀ ਹੈ, ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੀ ਹੈ, ਇੱਕ ਇੱਕ ਵੋਟਰ ਨਾਲ ਉਸ ਦਾ ਤਾਲਮੇਲ ਹੋ ਰਿਹਾ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਸਾਨੂੰ ਬੜਾ ਵਧੀਆ ਕੋਆਪਰੇਟ ਕਰ ਰਹੇ ਔਰ ਸਾਨੂੰ ਉਮੀਦ ਹੈ ਕਿ ਫਾਜ਼ਿਲਕਾ ਦੇ ਵਿੱਚ ਜਿਹੜੀ ਪਿਛਲੀ ਵਾਰੀ ਗਲਤੀ ਹੋਈ ਹੈ, ਇਸ ਵਾਰ ਰਿਪੀਟ ਨਹੀਂ ਹੋਏਗੀ ਔਰ ਕਾਂਗਰਸ ਪਾਰਟੀ ਦੇ ਵੋਟਾਂ ਲੀਡ ਲੈ ਕੇ ਇੱਥੋਂ ਵਧਣਗੀਆਂ। ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਸੀਟ ਬੜੇ ਅੱਛੇ ਮਾਰਜਨ ਤੇ ਜਿੱਤੇਗਾ, ਇਹ ਸਾਨੂੰ ਉਮੀਦ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਕਿਹਾ ਤਾਂ ਕਾਂਗਰਸ ਅਧੀਨ ਵਾਰਡ ਕੱਢ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਗੋਲਡੀ ਸਚਦੇਵਾ ਜੀ ਦਾ ਚੌਵੀ ਨੰਬਰ ਵਾਰਡ 'ਚ ਅਸੀਂ ਆਏ ਹਾਂ ਜੀ। ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਲੋਕ ਤਿਆਰ ਨੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਵਾਸਤੇ ਤੇ ਅਸੀਂ ਵੀ ਬਹੁਤ ਮਤਲਬ ਅ, ਪੂਰੀ ਟੀਮ ਸਾਡੀ ਪੂਰੇ ਸ਼ਹਿਰ 'ਚ ਜਾ ਰਹੀ ਹੈ, ਹਰ ਵਾਰਡ ਵਿੱਚ, ਔਰ ਅਸੀਂ ਸ਼ੇਰ ਸਿੰਘ ਘੁਬਾਇਆ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ।
ਤੁਹਾਡਾ ਕੀ ਕਹਿਣਾ ਹੈ?
ਅੱਜ ਅਸੀਂ ਵਾਰਡ ਨੰਬਰ ਚੌਵੀ ਸਰਵੇ ਕਰ ਰਹੇ ਸੀ ਤੇ ਜਿੰਨਾ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਹੈ ਤੇ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਸਾਰੇ ਘੁਬਾਇਆ ਜੀ ਨੂੰ ਜਿਤਾਉਣ ਦੀ ਕੋਸ਼ਿਸ਼ ਕਰਨ ਔਰ ਸਾਡੀ ਸਾਰੀ ਪਬਲਿਕ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਬਣਾਉਣ। ਧੰਨਵਾਦ।
ਹਾਂਜੀ, ਤੁਹਾਡਾ ਕਹਿਣਾ ਜੀ?
ਸਾਡਾ ਕਹਿਣਾ ਹੈ ਜੀ, ਅਸੀਂ ਸ਼ੇਰ ਸਿੰਘ ਘੁਬਾਇਆ ਜੀ ਨੂੰ ਜਿਤਾਈਏ ਵੱਧ ਤੋਂ ਵੱਧ ਵੋਟਾਂ ਪਾ ਕੇ।
ਬੜੇ ਵੱਡੇ ਕਾਫਲੇ ਨਾਲ ਸ਼ਹਿਰ 'ਚ ਨਿਕਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਕਾਫਲਾ ਡੇ ਬਾਈ ਡੇ ਬਹੁਤ ਵੱਡਾ ਹੁੰਦਾ ਜਾ ਰਿਹਾ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਘੁਬਾਇਆ ਸਾਹਿਬ ਫਾਜ਼ਿਲਕਾ ਹੋਣ ਨਾ ਹੋਣ, ਸਾਨੂੰ ਜੋ ਉਹਨਾਂ ਵੱਲੋਂ ਆਦੇਸ਼ ਆ ਜਾਂਦਾ ਹੈ, ਅਸੀਂ ਉਹਨਾਂ ਦੀ ਇੱਕ ਆਵਾਜ਼ ਤੇ ਸਾਰੇ ਕੌਂਸਲਰ ਸਾਥੀ, ਸਾਰੀ ਬਲਾਕ ਕਾਂਗਰਸ ਔਰ ਕਾਂਗਰਸ ਦੇ ਕਾਰਜਕਰਤਾ ਇਕੱਠੇ ਹੋ ਕੇ ਸ਼ਾਮ ਨੂੰ ਆਪਣੀ ਡਿਊਟੀ ਤੇ ਨਿਕਲਦੇ ਹਾਂ ਔਰ ਲੇਟ ਨਾਈਟ ਤੱਕ ਜਿਹੜਾ ਹੈ ਸਾਡਾ ਡੋਰ ਟੂ ਡੋਰ ਪ੍ਰਚਾਰ ਜਿਹੜਾ ਹੈ ਉਹ ਜਾਰੀ ਰਹਿੰਦਾ ਹੈ। ਅੱਜ ਅਸੀਂ ਵਾਰਡ ਨੰਬਰ ਚੌਵੀ ਦੇ ਵਿੱਚ ਹਾਂ, ਜਿਸ ਦੀ ਨੁਮਾਇੰਦਗੀ ਸਾਡੇ ਗੋਲਡੀ ਸਚਦੇਵਾ ਜੀ ਕਰਦੇ ਨੇ। ਔਰ ਦੇਖੋ, ਅਸੀਂ ਇੱਥੇ ਬਾਈਟ ਦੇ ਰਹੇ ਹਾਂ ਤੇ ਗੋਲਡੀ ਸਚਦੇਵਾ ਜੀ ਉਸ ਸਾਹਮਣੇ ਘਰ ਜਾ ਜਾ ਕੇ ਵੋਟਾਂ ਮੰਗੀ ਜਾਂਦੇ ਹੈ। ਇਤਨੀ ਮਤਲਬ ਉਤਸ਼ਾਹ ਹੈ ਔਰ ਇਤਨਾ ਜਜ਼ਬਾ ਹੈ ਵੋਟਰ ਦੇ ਵਿੱਚ ਔਰ ਵਰਕਰ ਦੇ ਵਿੱਚ। ਅਹ ਵਾਰਡ ਨੰਬਰ ਚੌਵੀ ਹੈ, ਸਾਲ ਵੀ ਦੋ ਹਜ਼ਾਰ ਚੌਵੀ ਹੈ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਹੈ ਮੈਂ ਸਮਝਦਾ ਇਸ ਵਾਰ ਮੋਦੀ ਸਾਹਿਬ ਸਰਕਾਰ ਪਲਟਿਆ ਜਾਵੇ।
ਲੋਕਾਂ ਦਾ ਕੀ ਕਹਿਣਾ? ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਕੋਈ ਮੁਸ਼ਕਲਾਂ ਦੱਸ ਰਹੇ ਨੇ, ਕੋਈ ਦਾ ਕਹਿਣਾ ਸਫਾਈ ਨਹੀਂ ਹੋ ਰਹੀ, ਕਿਸੇ ਦਾ ਕਹਿਣਾ ਵੀ ਗੰਦਗੀ ਹੈ।
ਲੋਕਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਜੋ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਸਾਡੀ ਕੋਸ਼ਿਸ਼ ਹਰ ਕੌਂਸਲਰ ਦੀ ਹਮੇਸ਼ਾ ਹੀ ਇਹ ਰਹੀ ਹੈ ਕਿ ਸਾਨੂੰ ਜਦੋਂ ਵੀ ਕਿਸੇ ਸਮੱਸਿਆ ਦੇ ਬਾਰੇ ਅਵਗਤ ਕਰਾਇਆ ਜਾਂਦਾ ਹੈ, ਅਸੀਂ ਨਾਲ ਦੀ ਨਾਲ ਹੀ ਉਸ ਸਮੱਸਿਆ ਦਾ ਨਿਵਾਰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਜੇ ਕੋਈ ਸਮੱਸਿਆ ਹੈ ਤਾਂ ਸਿਰਫ ਸਫਾਈ ਦੇ ਸੰਬੰਧਿਤ ਹੈ, ਜਿਹੜੇ ਕੂੜੇ ਦੀ ਲਿਫਟਿੰਗ ਦੇ ਸੰਬੰਧ ਵਿੱਚ ਹੈ, ਕੋਈ ਸੜਕਾਂ ਜਾਂ ਨਾਲੀਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਨਹੀਂ, ਕਿਉਂਕਿ ਡਿਵੈਲਪਮੈਂਟ ਦੇ ਕੰਮ ਇਹ ਕਾਂਗਰਸ ਬੋਰਡ ਦੇ ਵਿੱਚ ਬਹੁਤ ਜ਼ਿਆਦਾ ਕਰਵਾਏ ਹੈ ਔਰ ਹਰ ਵਾਰਡ ਦੇ ਵਿੱਚ ਬਰਾਬਰ ਦੇ ਕਰਾਏ ਹੈ।
ਜ- ਜੇਕਰ ਵਿਧਾਨ ਸਭਾ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਵੋਟ ਬਹੁਤ ਥੋੜ੍ਹੀ ਨਿਕਲੀ ਸੀ ਸ਼ਹਿਰ ਵਿੱਚੋਂ, ਲਗਭਗ ਚਾਰ ਹਜ਼ਾਰ ਪੰਤਾਲੀ ਸੌ ਵੋਟ ਨਿਕਲੀ ਸੀ। ਉਹਨੂੰ ਹੁਣ ਦੋ ਸਾਲਾਂ ਤੁਸੀਂ ਕਿਵੇਂ ਕਵ- ਕਰੋਗੇ, ਕਿਵੇਂ ਲੱਗੇਗਾ ਵੀ ਵੋਟ ਵਧੇਗੀ ਜਾਂ ਘਟੇਗੀ?
ਇੱਕ ਹੈਰਾਨੀਜਨਕ ਨਤੀਜੇ ਅਹ ਫਾਜ਼ਿਲਕਾ ਕੰਸਟੀਚੁਐਂਸੀ ਤੋਂ ਔਰ ਖਾਸ ਤੌਰ ਤੇ ਹਲਕਾ ਸ਼ਹਿਰ ਫਾਜ਼ਿਲਕਾ ਤੋਂ ਤੁਹਾਨੂੰ ਦੇਖਣ ਨੂੰ ਮਿਲਣਗੇ।
ਹੈਰਾਨੀਜਨਕ ਵਧਾਈ ਵੱਲ ਕਿ ਘਟਾਈ ਵੱਲ ਜੀ?
ਹੈਰਾਨੀਜਨਕ ਤਾਂ ਦੇਖੋ, ਜੇ ਮੈਂ ਮੇਰੇ ਹੈਰਾਨੀ ਵਰਡ ਕਹਿੰਦੇ ਐਕਸ਼ਨ ਤੁਸੀਂ ਸਮਝ ਲਓ, ਇਹ ਉੱਪਰ ਨੂੰ ਅੱਖ ਗਈ ਕਿ ਥੱਲੇ ਨੂੰ ਗਈ ਹੈ।
ਕਾਂਗਰਸ ਪਾਰਟੀ ਜਿੰਦਾਬਾਦ, ਸ਼ੇਰ ਸਿੰਘ ਘੁਬਾਇਆ ਜਿੰਦਾਬਾਦ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ। ਕਾਂਗਰਸ ਪਾਰਟੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।